ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Ghudani, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਜਿੱਥੇ ਸ਼ਹੀਦ ਸੁਖਚੈਨਦੀਪ ਜਿਹੜੇ ਕਾਰਗਿਲ ਦੇ ਸ਼ਹੀਦ ਹੋਏ ਨੇ, ਉਹਨਾਂ ਦੇ ਅੱਜ ਗ੍ਰਹਿ ਵਿਖੇ ਖੜ੍ਹੇ ਹਾਂ ਤੇ ਇੱਥੇ ਬਹੁਤ ਵੱਡਾ ਉਪਰਾਲਾ ਜਿਹੜਾ ਬੂਟੇ ਵੰਡੇ ਜਾ ਰਹੇ ਨੇ ਤੇ ਜਜ਼ਬਾ ਕੁਝ ਕਰ ਦਿਖਾਉਣ ਵਾਲੀ ਟੀਮ ਵੱਲੋਂ ਇਹ ਬੂਟਿਆਂ ਦਾ ਲੰਗਰ ਲਾਇਆ ਗਿਆ, ਜਿੱਥੇ ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਾਏ ਗਏ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਹੋਇਆ, ਬਹੁਤ ਵੱਡਾ ਸਮਾਗਮ ਹੋਇਆ। ਉੱਥੇ ਹੀ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਵੱਲੋਂ ਬੂਟਿਆਂ ਦਾ ਲੰਗਰ ਲਾਇਆ ਗਿਆ। ਕਰਾਂਗੇ ਗੱਲਬਾਤ ਉਹਨਾਂ ਨਾਲ। ਕੀ ਮੈਸੇਜ ਅੱਜ ਤੁਹਾਡੇ ਵੱਲੋਂ ਜੀ, ਕਿਉਂਕਿ ਅੱਜ ਸ਼ਹੀਦ ਸੁਖਚੈਨਦੀਪ ਦੀ ਬਰਸੀ ਦੇ ਸਮਰਪਿਤ ਜੋ ਬੂਟੇ ਵੰਡੇ ਗਏ ਨੇ, ਕੀ ਮੈਸੇਜ ਆ ਤੁਹਾਡੇ ਵੱਲੋਂ?
ਮੈਸੇਜ ਤਾਂ ਸੀ ਭਾਈ, ਇਹ ਸਾਡਾ ਬੱਚਾ ਸ਼ਹੀਦ ਹੋ ਗਿਆ ਸੀ ਕਾਰਗਿਲ 'ਚ, ਉਹਦੀ ਬਰਸੀ ਮਨਾਉਂਦੇ ਹਾਂ ਸਾਲ ਬਾਅਦ। ਬਾਕੀ ਇਹ ਟੀਮ ਵੱਲੋਂ ਬੂਟੇ ਵੰਡਣ ਦਾ ਅੱਜ ਪ੍ਰੋਗਰਾਮ ਬਣਾਇਆ ਗਿਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਲਾ ਰਹੀ ਆ ਬੂਟੇ ਆਲ੍ਹਣੇ। ਸੋ ਜਿਵੇਂ ਕਿ ਸ਼ਹੀਦਾਂ ਨੂੰ ਯਾਦ ਕਰਿਆ ਜਾਂਦਾ ਹੈ, ਉੱਕਣੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਬੂਟੇ ਆਪਾਂ ਲਾ ਰਹੇ ਹਾਂ, ਇਹ ਜੋ ਆਉਣ ਵਾਲੇ ਸਮੇਂ ਵਿੱਚ ਵਾਤਾਵਰਨ ਸਾਫ਼ ਰੱਖਣਗੇ ਤੇ ਆਉਣ ਵਾਲੇ ਪੰਛੀਆਂ ਨੂੰ ਬਚਾਉਣਗੇ। ਇਸ ਕਰਕੇ ਅਸੀਂ ਫਲਦਾਰ ਬੂਟੇ ਵੰਡ ਰਹੇ ਹਾਂ ਅਤੇ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸ਼ਹੀਦਾਂ ਦੇ ਯਾਦ ਦੇ ਨਾਲ ਨਾਲ ਜਿਹੜੇ ਬੂਟੇ ਆ ਉਹ ਵੀ ਜ਼ਰੂਰ ਲਾਏ ਜਾਣ।
ਹੋਰ ਕੀ ਮੈਸੇਜ ਆ ਜਿਹੜੇ ਤੁਹਾਡੇ ਬੂਟੇ ਲੈ ਕੇ ਜਾਂਦੇ ਨੇ, ਕਈ ਵਾਰ ਬੰਦੇ ਨਹੀਂ ਲਾਉਂਦੇ, ਜਾਂ ਉਹਨਾਂ ਬਾਰੇ ਕੀ ਆ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡਾ ਕਹਿਣ ਦਾ ਪਹਿਲਾਂ ਅਸੀਂ ਅਨਾਉਂਸਮੈਂਟ ਪਹਿਲਾਂ ਵੀ ਕਰਵਾਈ ਸੀਗੀ ਕਿ ਬੂਟੇ ਉਹੀ ਲੈ ਕੇ ਜਾਣ ਜਿਹੜੇ ਸਾਂਭ ਸੰਭਾਲ ਰੱਖਣਗੇ। ਇਸ ਕਰਕੇ ਅਸੀਂ ਮੈਸੇਜ ਸਭ ਤੋਂ ਪਹਿਲਾਂ ਉਸ ਵਿਅਕਤੀ ਨੂੰ ਬੂਟਾ ਦਿੰਦੇ ਹਾਂ ਜਿਹੜਾ ਕਹੇ ਭਾਈ ਸੀ ਮੈਂ ਸਾਂਭ ਸੰਭਾਲ ਰੱਖਾਂਗਾ, ਉਸ ਨੂੰ ਹੀ ਬੂਟਾ ਦਿੰਦੇ ਹਾਂ, ਅਸੀਂ ਹੋਰ ਕਿਸੇ ਨੂੰ ਬੂਟਾ ਨਹੀਂ ਦਿੰਦੇ।
ਸਭ ਤੋਂ ਪਹਿਲਾਂ ਤਾਂ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ Ghudani ਕਲਾਂ ਵੱਲੋਂ ਤੁਹਾਡੇ ਚੈਨਲ ਦਾ, TRC ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਜੀ, ਇਹਨੂੰ ਕਹਿੰਦੇ ਹਾਂ। ਸੋ ਅੱਜ ਸ਼ਹੀਦ ਸੁਖਚੈਨਦੀਪ ਸਿੰਘ ਸੁੱਖਾ ਜੀ ਦੀ 26ਵੀਂ ਸਾਲਾਨਾ ਬਰਸੀ ਆ। ਉਹਨਾਂ ਦੀ ਬਰਸੀ ਤੇ ਸਾਡੀ ਟੀਮ ਵੱਲੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਬੂਟੇ ਵੰਡੇ ਗਏ ਨੇ। ਸੋ ਅਸੀਂ ਬੂਟੇ ਉਹਨਾਂ ਜਿਹੜੀਆਂ ਸੰਗਤਾਂ ਆਈਆਂ ਨੇ ਭੋਗ ਤੇ, ਅਸੀਂ ਉਹਨਾਂ ਨੂੰ ਪ੍ਰੇਰਿਆ ਵੀ ਭਾਈ ਬੂਟਾ ਉਹੀ ਲੈ ਕੇ ਜਾਇਓ ਜਿਹੜਾ ਬੂਟਾ ਲਾਊਗਾ ਵੀ, ਸਾਂਭ ਸੰਭਾਲ ਵੀ ਕਰੂ, ਕਿਉਂਕਿ ਉਹਨਾਂ ਦੀ ਯਾਦ ਵਿੱਚ ਲਾਇਆ ਗਿਆ ਬੂਟਾ ਕਿਸੇ ਟਾਈਮ ਰੁੱਖ ਦਾ ਰੂਪ ਲਊਗਾ। ਇਹੀ ਇੱਕ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਤੇ ਸਾਡੇ ਨਾਲ ਸਾਡੀ ਟੀਮ ਦਾ ਇਹ ਪਰਿਵਾਰ ਵੀ ਮੁੱਢ ਤੋਂ ਹੀ ਸਾਥ ਦਿੰਦਾ ਆ ਰਿਹਾ। 26ਵੀਂ ਸਾਲਾਨਾ ਬਰਸੀ ਹੈ ਜੀ। ਸਾਡੀ ਟੀਮ ਵੱਲੋਂ ਹਰ ਸਾਲ ਉਹਨਾਂ ਦੀ ਹਰੇਕ ਬਰਸੀ ਤੇ ਬੂਟੇ ਲਾਏ ਵੀ ਜਾਂਦੇ ਨੇ, ਬੂਟੇ ਵੰਡੇ ਵੀ ਜਾਂਦੇ ਨੇ, ਸਾਂਭ ਸੰਭਾਲ ਵੀ ਕੀਤੀ ਜਾਂਦੀ ਹੈ।
ਇੱਕ ਹੋਰ ਹੈ ਮੈਸੇਜ ਬੰਤ ਜੀ, ਤੁਸੀਂ ਰਾਈਟਰ ਵੀ ਹੋ, ਜਦੋਂ ਆਪਾਂ ਬੂਟੇ ਦਿੰਦੇ ਹਾਂ, ਲੈ ਕੇ ਜਾਂਦੇ ਨੇ ਲੋਕ, ਸਾਂਭ ਸੰਭਾਲ ਨਹੀਂ ਕਰਦੇ, ਜਾਂ ਆਪਾਂ ਕਿਸੇ ਲਾ ਦਿੰਦੇ ਹਾਂ ਸਾਈਡ ਤੇ, ਉੱਥੇ ਸਾਂਭ ਸੰਭਾਲ ਨਹੀਂ ਹੁੰਦੀ, ਉਹਨਾਂ ਬਾਰੇ ਕੁਛ ਮੈਸੇਜ ਲੋਕਾਂ ਨੂੰ?
ਹਾਂਜੀ, ਉਹਨਾਂ ਬਾਰੇ ਮੈਸੇਜ ਇਹੀ ਆ ਵੀ ਅਸੀਂ ਜਿਹੜਾ ਅਕਸਰ ਬੂਟੇ ਵੰਡਦੇ ਹਾਂ ਵੱਖ-ਵੱਖ ਸਮਿਆਂ ਤੇ, ਸਾਡੇ ਕੋਲ ਰਜਿਸਟਰ ਲਾਇਆ ਹੋਇਆ ਜੀ, ਜਿਹਨੂੰ ਅਸੀਂ ਬੂਟਾ ਦਿੰਦੇ ਹਾਂ, ਉਹਦਾ ਨਾਮ, ਉਹਦੇ ਸਨ ਆਫ ਵਗੈਰਾ, ਤਰੀਕ ਵਗੈਰਾ ਪਾ ਕੇ ਉਹਨੂੰ ਬੂਟਾ ਦੇ ਕੇ ਉਹ ਤੋਂ ਸਾਈਨ ਵੀ ਕਰਵਾਉਂਦੇ ਹਾਂ। ਉਹਨੂੰ ਅਸੀਂ ਸ਼ਰਤਾਂ ਵੀ ਦੱਸਦੇ ਹਾਂ ਵੀ ਆਹ ਸ਼ਰਤਾਂ ਨੇ, ਬੂਟਾ ਉਹੀ ਲੈ ਕੇ ਜਾਵੇ ਜਿਹੜਾ ਸਾਡੀ ਟੀਮ ਦੀਆਂ ਸ਼ਰਤਾਂ ਤੇ ਖਰਾ ਉਤਰਦਾ ਹੋਵੇ।
ਧੰਨਵਾਦ ਬਾਈ ਜੀ ਤੁਹਾਡਾ।
ਸੋ ਨਿਹਾਲ।
ਨਾਨਕ।